ਮੰਗਲਵਾਰ ਨੂੰ ਮੇਘਾਲਿਆ ਮੰਤਰੀ ਮੰਡਲ ਵਿੱਚ ਫੇਰਬਦਲ ਤੋਂ ਪਹਿਲਾਂ ਏਐਲ ਹੇਕ, ਪਾਲ ਲਿੰਗਡੋ ਅਤੇ ਅੰਪਾਰਿਨ ਲਿੰਗਡੋ ਸਮੇਤ ਅੱਠ ਮੰਤਰੀਆਂ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਮੁੱਖ ਮੰਤਰੀ ਕੌਨਰਾਡ ਕੇ ਸੰਗਮਾ, ਜੋ ਕਿ ਐਨਪੀਪੀ ਦੀ ਅਗਵਾਈ ਵਾਲੀ ਮੇਘਾਲਿਆ ਡੈਮੋਕ੍ਰੈਟਿਕ ਅਲਾਇੰਸ ਸਰਕਾਰ ਦੇ ਮੁਖੀ ਹਨ, ਉਹਨਾਂ ਨੇ ਇੱਥੇ ਰਾਜ ਭਵਨ ਵਿਖੇ ਰਾਜਪਾਲ ਸੀ ਐਚ ਵਿਜੇ ਸ਼ੰਕਰ ਨਾਲ ਮੁਲਾਕਾਤ ਕੀਤੀ ਹੈ ਤੇ ਮੰਤਰੀਆਂ ਦੇ ਅਸਤੀਫੇ ਸੌਂਪੇ। ਇੱਕ ਅਧਿਕਾਰੀ ਨੇ ਦੱਸਿਆ ਹੈ ਕਿ ਨਵੇਂ ਮੰਤਰੀ ਮੰਗਲਵਾਰ ਸ਼ਾਮ ਪੰਜ ਵਜੇ ਰਾਜ ਭਵਨ ਵਿਖੇ ਸਹੁੰ ਚੁੱਕਣਗੇ ਤੇ ਇੱਕ ਹੋਰ ਅਧਿਕਾਰੀ ਨੇ ਦੱਸਿਆ ਹੈ ਕਿ ਆਪਣੇ ਅਹੁਦਿਆਂ ਤੋਂ ਅਸਤੀਫਾ ਦੇਣ ਵਾਲੇ ਅੱਠ ਮੰਤਰੀਆਂ ਦੇ ਵਿੱਚ ਐਨਪੀਪੀ ਦੇ ਅੰਪਰੀਨ ਲਿੰਗਡੋ, ਕਾਮਿੰਗਨ ਯਾਬੋਨ, ਰਕਮ ਏ ਸੰਗਮਾ ਅਤੇ ਅਬੂ ਤਾਹਿਰ ਮੰਡਲ, ਯੂਡੀਪੀ ਦੇ ਪਾਲ ਲਿੰਗਡੋ ਅਤੇ ਕਿਰਮਨ ਸ਼ਾਇਲਾ ਜੋ ਹੈ ਐਚਐਸਪੀਡੀਪੀ ਦੇ ਸ਼ਕਲੀਅਰ ਵਾਰਜਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਏ ਐਲ ਹੇਕ ਸ਼ਾਮਿਲ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਅਸਤੀਫਿਆਂ ਦੇ ਨਾਲ ਕੈਬਨਿਟ ਵਿੱਚ ਨਵੇਂ ਮੰਤਰੀਆਂ ਨੂੰ ਸ਼ਾਮਲ ਕਰਨ ਦਾ ਰਾਹ ਹੁਣ ਸਾਫ਼ ਹੋ ਗਿਆ ਹੈ। ਪਾਰਟੀ ਸੂਤਰਾਂ ਅਨੁਸਾਰ ਐਨਪੀਪੀ ਦੇ ਵਿਧਾਇਕ ਵਾਲਮੀਕੀ ਸ਼ਕਲੀਅਰ ਤੇ ਸੋਸਥੇਨਸ ਸੌਤਨ, ਬ੍ਰੇਨਿੰਗ ਏ ਸੰਗਮਾ ਅਤੇ ਟਿਮੋਥੀ ਡੀ ਸ਼ੀਰਾ ਨੂੰ ਕੈਬਨਿਟ ਵਿੱਚ ਸ਼ਾਮਿਲ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਯੂਡੀਪੀ ਮੁਖੀ ਮੈਥਾ ਲਿੰਗਡੋ ਅਤੇ ਸਾਬਕਾ ਮੰਤਰੀ ਲਖਬੇਨ ਰਿੰਬੂਈ ਦੇ ਸਹੁੰ ਚੁੱਕਣ ਦੀ ਸੰਭਾਵਨਾ ਹੈ। ਤੇ ਇਸ ਦੇ ਨਾਲ ਸੂਤਰਾਂ ਨੇ ਦੱਸਿਆ ਹੈ ਕਿ ਐਚਐਸਪੀਡੀਪੀ ਦੇ ਵਿਧਾਇਕ ਮੈਥੋਡੀਅਸ ਡਖਰ ਕੈਬਨਿਟ ਦੇ ਵਿੱਚ ਸ਼ਕਲੀਅਰ ਵਾਰਜਰੀ ਦੀ ਥਾਂ ਲੈਣਗੇ।